ਹੜ੍ਹਾਂ ਦੀ ਜੋ ਮੌਜੂਦਾ ਸਥਿਤੀ ਹੈਗੀ ਆ, ਔਖੀ ਘੜੀ ਹੈ, ਇਹਦੇ ਵਿੱਚ ਜਿੱਥੇ ਹਰ ਵਰਗ ਜਿਹੜਾ ਵਾ ਉਹ ਰਾਹਤ ਕਾਰਜਾਂ ਦੇ ਵਿੱਚ ਜੁਟਿਆ ਹੋਇਆ ਵਾ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਅਸੀਂ ਕੋਹਲੀਆਂ ਦੇ ਅੱਡੇ ਦੇ ਉੱਪਰ ਖੜ੍ਹੇ ਹਾਂ, ਜਿੱਥੇ ਵੱਡਾ ਨੁਕਸਾਨ ਆ ਜਿਹੜਾ ਰਾਵੀ ਦਰਿਆ ਨੇ ਜਿਹੜਾ ਕੀਤਾ ਹੋਇਆ ਵਾ। ਲੋਕ ਆਪਣੇ ਵਿਆਪ ਦੇ ਉੱਪਰ ਬੰਨ੍ਹ ਬੰਨ੍ਹਣ ਦੇ ਵਿੱਚ ਜੁਟੇ ਹੋਏ ਆ। ਤੁਸੀਂ ਦੇਖ ਸਕਦੇ ਹੋ ਕਿ ਦੂਰ ਤੱਕ ਜਿਹੜਾ ਵਾ ਰਾਵੀ ਦਰਿਆ ਦੀਆਂ ਜਿਹੜੀਆਂ ਤੇਜ਼ ਛੱਲਾਂ ਸੀ, ਉਹਨੇ ਇੱਕ ਤਰ੍ਹਾਂ ਦਾ ਜਿਹੜਾ ਕੋਹਲੀਆਂ ਅੱਡਾ ਵਾ, ਕੋਹਲੀਆਂ ਅੱਡੇ ਨੂੰ ਪੂਰੀ ਤਰ੍ਹਾਂ ਜਿਹੜੀ ਆ ਢਾਹ ਲਾਈ ਹੋਈ ਆ। ਸੋ ਇਹਨਾਂ ਰਾਹਤ ਕਾਰਜਾਂ 'ਤੇ ਚੱਲਦਿਆਂ ਜਿੱਥੇ ਵੱਖੋ ਵੱਖ ਕਿਸਾਨ ਜਥੇਬੰਦੀਆਂ ਜਿਹੜੀਆਂ ਜੁਟੀਆਂ ਹੋਈਆਂ ਨੇ, ਉੱਥੇ ਹੀ ਸਾਡੇ ਕੋਲ ਇਸ ਵੇਲੇ ਮੌਜੂਦ ਨੇ ਜੋ ਕਿਸਾਨੀ ਅੰਦੋਲਨ ਦੇ ਵੱਡੇ ਚਿਹਰੇ ਨੇ, ਸਰਦਾਰ ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਨਾਲ ਗੱਲਬਾਤ ਕਰ ਲਾਂਗੇ ਕਿ ਜੋ ਮੌਜੂਦਾ ਸਥਿਤੀ ਪੰਜਾਬ 'ਚ ਬਣੀ ਹੋਈ ਹੈ 2025 'ਚ, 2023 ਦੇ ਵਿੱਚ ਵੀ ਇਹੋ ਹਾਲਾਤ ਸੀਗੇ, 88 ਦਾ ਸੰਤਾਪ ਵੀ ਲੋਕਾਂ ਨੇ ਹੰਢਾਇਆ, ਤੇ ਇਹਨੂੰ ਸਿਰਸਾ ਸਾਹਿਬ ਕਿਵੇਂ ਦੇਖਦੇ ਹੋ ਵਰਤਾਰੇ ਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਤੁਹਾਡੇ ਚੈਨਲਾਂ ਦੇ ਰਾਹੀਂ ਸਾਡੀ ਜਿਹੜੀ ਇਹ ਦਰਦ ਭਰੀ ਆਵਾਜ਼ ਆ, ਦੁਨੀਆ ਦੇ ਕੋਨੇ-ਕੋਨੇ 'ਚ ਪਹੁੰਚ ਰਹੀ ਹੈ। ਉਸ ਤੋਂ ਅੱਗੇ ਮੈਂ ਆਪਣੀ ਗੱਲ ਕਰਨ ਤੋਂ ਪਹਿਲਾਂ ਸਰਜੀਤ ਬੈਨੀਵਾਲ ਜੀ, ਜੋ ਕਿ ਕੈਂਥਲ ਤੋਂ ਆਪਣੀ ਟੀਮ ਦੇ ਨਾਲ ਇੱਥੇ ਆਏ ਨੇ, ਇਹ ਸਾਡਾ ਦਰਦ ਵੰਡਾਉਣ ਵਾਸਤੇ ਇੱਥੇ ਆਏ ਆ, ਦੁੱਖ ਦੇਖਣ ਨੂੰ ਸਾਂਝਾ ਕਰਨ ਵਾਸਤੇ ਆਏ ਆ। ਔਰ ਹਰਿਆਣੇ ਤੋਂ ਮੈਂ ਕਹਾਂਗਾ ਕਿ ਹਜ਼ਾਰਾਂ ਟਰਾਲੀਆਂ ਜਿਹੜੀਆਂ ਨੇ, ਗੱਡੀਆਂ ਵੀ ਆ ਚੁੱਕੀਆਂ ਨੇ, ਜਿਹੜੀ ਕਿ ਹਰ ਤਰ੍ਹਾਂ ਦੇ ਰਾਸ਼ਨ ਜਿਹੜੇ ਨੇ ਲੈ ਕੇ ਇੱਥੇ ਜਿਹੜੀ ਆ ਸਾਡੀ ਸਹਾਇਤਾ ਜਿਹੜੀ ਆ ਉਹ ਕੀਤੀ ਜਾ ਰਹੀ ਆ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਜਿਹੜੀ ਗੱਲ ਤੁਸੀਂ ਕੀਤੀ ਆ ਹੜ੍ਹਾਂ, ਤੁਸੀਂ ਇੱਧਰ, ਮੈਂ ਕੈਮਰੇ ਵਾਲੇ ਨੂੰ ਕਹਾਂਗਾ ਕਿ ਕੈਮਰਾਮੈਨ ਮਾੜਾ ਜਿਹਾ ਪਰਲੇ ਪਾਸੇ ਨੂੰ ਉੱਧਰ ਥੋੜ੍ਹਾ ਜਿਹਾ ਉੱਧਰ ਧਿਆਨ ਮਾਰੋ ਕਿ ਇਹ ਜਿਹੜਾ ਪਾਣੀ ਹੈ, ਇਹ ਪਾਣੀ ਇੰਨਾ ਜ਼ਬਰਦਸਤ ਜਿਹੜਾ ਆਇਆ, ਇਹ ਕਿਉਂ ਆਇਆ? ਇਹ ਤੇ ਤੁਹਾਨੂੰ ਪਤਾ ਹੀ ਆ ਕਿ ਜਿਹੜੇ ਡੈਮ ਸੀ ਉਹ ਓਵਰਫਲੋ ਹੋ ਰਹੇ ਸਨ। ਇਹ ਪਾਣੀ ਪਹਿਲਾਂ ਨਿਕਾਸੀ ਕਰਨੀ ਬਣਦੀ ਸੀ, ਜਿਹੜੀ ਕਿ ਇਹ ਰਣਜੀਤ ਸਾਗਰ ਵਿੱਚ ਵੀ ਤੇ ਜਿਹੜਾ ਇਹ ਤੁਹਾਡੇ ਹੈਗਾ ਆਪਣਾ ਸ਼ਾਹਪੁਰ ਕੰਢੀ, ਉਹਦੇ 'ਚ ਤੇ ਅਜੇ ਬਿਜਲੀ ਦਾ ਪ੍ਰੋਜੈਕਟ ਹੀ ਚਾਲੂ ਨਹੀਂ ਹੋਇਆ ਤੇ ਉੱਥੇ ਪਾਣੀ ਜਿਹੜਾ ਜਮ੍ਹਾਂ ਕੀਤਾ ਗਿਆ ਤੇ ਕਿਉਂ ਕੀਤਾ ਗਿਆ? ਉਸ ਤੋਂ ਅੱਗੇ ਅਗਲੀ ਗੱਲ ਜਿਹੜੀ ਆ ਵੀ ਉਹ ਪਾਣੀ ਤਾਂ ਛੱਡ ਦਿੱਤਾ, ਲੇਕਿਨ ਅੱਗੇ ਜਿਹੜਾ ਪਾਣੀ ਆ ਤੇ ਆਹ ਤੁਸੀਂ ਵੇਖ ਰਹੇ ਹੋ ਕਿ ਆਹ ਜਿਹੜਾ ਆਹ ਦੀਵਾਰ ਦਿਸ ਰਹੀ ਆ, ਪੱਥਰ ਦਿਸ ਰਿਹਾ ਹੈ, ਇਹ ਸਾਰਾ ਬੰਨ੍ਹ ਸੀ। ਔਰ ਆਹ ਜਿਸ ਤਰ੍ਹਾਂ ਆਹ ਦੁਕਾਨਾਂ ਜਿਹੜੀਆਂ ਨੇ ਇਹ ਤਹਿਸ ਮਤਲਬ ਖਤਮ ਹੋ ਗਈਆਂ। ਇੱਥੇ ਸਾਰੇ ਕੋਠੀਆਂ ਸਨ, ਬੜੀਆਂ ਵਧੀਆ ਬਣੀਆਂ ਹੋਈਆਂ ਸਨ, ਕੋਠੀਆਂ ਸਨ ਜਿਹੜੀਆਂ ਕਿ ਉਹ ਢਹਿ ਢੇਰੀ ਹੋਈਆਂ।
ਹੁਣ ਇਹ ਜਿਹੜੀ ਬੜੀ ਵੱਡੀ ਢਾਹ ਲੱਗੀ ਆ ਔਰ ਅਸੀਂ ਇੱਥੇ ਜਦੋਂ ਆਏ ਹਾਂ ਤੇ ਆ ਕੇ ਜਦੋਂ 28 ਤਰੀਕ ਨੂੰ ਇੱਥੇ ਆਏ ਹਾਂ ਤੇ 27 ਨੂੰ ਪਹਿਲਾਂ ਅਸੀਂ ਚੱਕਰ ਲਾ ਕੇ ਚਲੇ ਗਏ ਹਾਂ ਤੇ 28 ਨੂੰ ਫਿਰ ਅਸੀਂ ਆਏ ਹਾਂ। 28 ਨੂੰ ਜਦੋਂ ਆ ਕੇ ਵੇਖਿਆ ਤੇ ਇੱਥੇ ਡੀਸੀ ਸਾਹਿਬ ਨਾਲ ਵੀ ਗੱਲਬਾਤ ਹੋਈ। ਡੀਸੀ ਸਾਹਿਬ ਵੀ ਬਹੁਤ ਵਧੀਆ ਇਨਸਾਨ ਨੇ ਔਰ ਉਹਨਾਂ ਨੇ ਜਸਵੰਤ ਸਿੰਘ ਨੂੰ ਇਹ ਗੱਲ ਕਹੀ ਕਿ ਜੇ ਤੁਸੀਂ ਸਹਿਯੋਗ ਦਿਓ ਤੇ ਆਹ ਜਿਹੜੀ ਢਾਹ ਲੱਗੀ ਆ ਵੀ ਆਪਾਂ ਇਹ ਜਿਹੜੀ ਸੜਕ ਹੈ, ਕਿਉਂਕਿ ਇਹ dinanagar ਤੋਂ ਜਿਹੜੀ ਆ ਇਹ ਨਰੋਟ ਜੈਮਲ ਸਿੰਘ ਹੁੰਦੀ ਕਠੂਆ J&K ਨੂੰ ਅੱਗੇ ਜਾਂਦੀ ਆ, ਤੇ ਜੇ ਇਹ ਸੜਕ ਟੁੱਟ ਗਈ ਤਾਂ ਇਹਦੇ ਨਾਲ ਇੱਕ ਤਾਂ 35, 30, 35 ਪਿੰਡ ਨੇ ਜਿਹੜੇ ਅੱਗੇ ਉਹ ਤਾਂ ਖਤਮ ਹੋ ਜਾਣਗੇ, ਤਬਾਹ ਹੋ ਜਾਣਗੇ ਤੇ ਫਿਰ ਰਸਤਾ ਵੀ ਸਾਡਾ ਟੁੱਟ ਜਾਏਗਾ। ਅਸੀਂ ਫਿਰ ਉਸ ਦਿਨ ਤੋਂ ਹੀ ਆ ਕੇ ਆਹ ਜਿਹੜੇ ਗੱਟੇ ਨੇ ਇਹ ਲਾਉਣੇ ਉਸੇ ਟਾਈਮ ਤੇ ਅਗਲੇ ਦਿਨ ਹੀ ਸ਼ੁਰੂ ਕਰਤੇ। ਫਿਰ ਸਾਨੂੰ ਜਿਹੜਾ ਸਹਿਯੋਗ ਸੀ, ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਬਲਿੰਦਰ ਸਿੰਘ ਹੋਰਾਂ ਨੇ ਇੱਕ ਪੂਰਾ ਟਰੱਕ 60,000 ਗੱਟਿਆਂ ਦਾ ਜਿਹੜਾ ਸੀ ਉਹਨਾਂ ਨੇ ਭੇਜ ਦਿੱਤਾ। ਫਿਰ ਬਾਬਾ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲੇ, ਉਹ ਵੀ ਇੱਥੇ ਆਏ। ਤੇ ਸਭ ਤੋਂ ਮੇਨ ਚੀਜ਼ ਇਹ ਆ ਕਿ ਉਹ ਜਿਹੜੀ ਆ ਜੰਗਲਾਤ, ਜਿਹੜਾ ਸੈਂਚਰੀ ਜਿਹੜੀ ਖਲੋਤੀ ਆ, ਇਹਦੇ ਪਰਲੇ ਪਾਸੇ ਨਾਲੇ ਨੇ। ਆਓ ਥੋੜ੍ਹਾ ਜਿਹਾ ਵਿਖਾ ਦਿਓ। ਇਹ ਜਦੋਂ ਪਾਣੀ ਆਇਆ ਤੇ ਇਹ ਦਰਖਤਾਂ ਦੇ ਨਾਲ ਅੱਗੇ ਡਾਫ ਲੱਗੀ, ਘਾਹ ਕੱਢ ਆਇਆ ਤੇ ਇਹ ਪਾਣੀ ਸਿੱਧੀ ਟੱਕਰ ਜਿਹੜਾ ਉਧਰ ਨਿਕਲਣਾ ਸੀ, ਉਧਰ ਨਿਕਲਣ ਦੀ ਬਜਾਏ ਇਹ ਸਿੱਧਾ ਪਾਣੀ ਹੋਇਆ ਤੇ ਸਿੱਧੀ ਉਹਨੇ ਆ ਕੇ ਜਿਹੜੀ ਸੀ ਇਹ ਟੱਕਰ ਲਾਈ ਤੇ ਇਸ ਸੜਕ ਤੋਂ 5 ਫੁੱਟ ਪਾਣੀ ਜਿਹੜਾ ਉੱਚਾ ਚੱਲਿਆ। ਇਹ ਕੁਦਰਤ ਦਾ ਮਤਲਬ ਕਿ ਕਰਿਸ਼ਮਾ ਹੈ, ਬਚਾਅ ਹੈ ਲੋਕਾਂ ਦਾ ਭਲੇ ਵਾਸਤੇ ਇੱਕ ਨਿਸ਼ਾਨੀ ਹੈ ਕਿ ਇਹ ਟੁੱਟਣੋਂ ਬਚ ਗਈ। ਲੇਕਿਨ ਉਸ ਤੋਂ ਬਾਅਦ ਅਸੀਂ ਫਿਰ ਆਹ ਜਿਹੜਾ ਇਹ ਸਾਰਾ ਇੱਥੇ ਫਿਰ ਅਸੀਂ ਸ਼ੁਰੂ ਕਰਤਾ। ਔਰ ਜਿੱਥੇ ਇੱਥੇ ਜ਼ਮੀਨਾਂ ਬਰਬਾਦ ਹੋਈਆਂ ਨੇ, ਉਹਦੇ ਨਾਲ ਨਾਲ ਇੱਥੇ ਸਾਡਾ ਜਿਹੜਾ ਗੁੱਜਰ ਭਾਈਚਾਰਾ ਬਹੁਤ ਵੱਡੇ ਪੱਧਰ ਤੇ ਉਹਨਾਂ ਦਾ ਨੁਕਸਾਨ ਹੋਇਆ, ਜਿਹੜਾ ਉਹ ਇੱਥੇ ਇਹਨਾਂ ਦੇ ਮਕਾਨ ਵੀ ਢੱਠੇ, ਚਾਰ ਪਰਿਵਾਰ ਮੈਂਬਰ, ਪਰਿਵਾਰ ਦੇ ਚਾਰ ਜੀਅ ਵੀ ਜਿਹੜੇ ਉਹ ਰੁੜ੍ਹ ਗਏ, ਮੱਝਾਂ ਕਿੰਨੀਆਂ ਗਈਆਂ, ਕਿੰਨੀ ਬਰਬਾਦੀ ਹੋਈ ਆ, ਉਹਦਾ ਕੋਈ ਲੇਖਾ ਜੋਖਾ ਨਹੀਂ। ਔਰ ਇਹਦੇ ਨਾਲ ਮੈਂ ਇੱਕ ਬੇਨਤੀ ਕਰਾਂਗਾ ਕਿ ਜੇਕਰ ਉਹ ਨਾਲੇ ਪਰਲੇ ਪਾਸੇ ਚੌਧਰੀ ਸਾਹਿਬ, ਉਹ ਨਾਲਿਆਂ ਦੀ ਪਰਾਂ ਸਫਾਈ ਕੀਤੀ ਹੁੰਦੀ ਨਾ, ਤੇ ਫਿਰ ਇੱਧਰ ਪਾਣੀ ਨਹੀਂ ਆਉਣਾ, ਪਾਣੀ ਸਿੱਧਾ ਦਰਿਆ ਦੇ ਵਿੱਚ ਜਾਣਾ ਸੀ। ਲੇਕਿਨ ਇਹ ਪ੍ਰਸ਼ਾਸਨ ਦੀ ਇੱਕ ਜਿਹੜੀ ਆ, ਇਹ ਸਰਕਾਰਾਂ ਦੀ ਜਿਹੜੀ ਆ, ਇਹ ਨਲਾਇਕੀ ਇੱਥੋਂ ਸਾਰੀ ਸਾਬਤ ਹੁੰਦੀ ਆ। ਔਰ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਾਂ, ਮੈਂ ਕਦੇ ਜ਼ਬਾਨੀ ਗੱਲਾਂ ਨਹੀਂ ਕੀਤੀਆਂ। 2023 ਦੇ ਵਿੱਚ ਵੀ ਫਲੱਡ ਬਹੁਤ ਜ਼ਬਰਦਸਤ ਆਇਆ। ਉਸ ਟਾਈਮ ਦੇ ਉੱਤੇ ਇਹ ਤਿੰਨ ਦਰਿਆ ਨੇ, ਇੱਕ ਰਾਵੀ, ਇੱਕ ਉਝ, ਤੀਸਰਾ ਜਲਾਲੀਆ। ਜਲਾਲੀਆ ਦਰਿਆ ਹੈ। ਉਹ ਇੱਥੋਂ ਥੋੜ੍ਹਾ ਹੀ ਅੱਗੇ ਜਾ ਕੇ ਮਕੌੜਾ ਪੱਤਨ ਉੱਥੇ ਇਕੱਠੇ ਹੋ ਜਾਂਦੇ ਆ। ਉਹ ਫਿਰ ਅੱਗੇ ਪਾਕਿਸਤਾਨ ਨੂੰ ਜਾਂਦੇ ਆ। ਪਾਕਿਸਤਾਨ ਬਾਰਡਰ ਦੇ ਉੱਤੇ BSF ਨੇ ਆਪਣੀ ਸਿਕਿਉਰਿਟੀ ਵਾਸਤੇ ਉੱਥੇ ਜਿਹੜੀ ਇੱਕ ਦੀਵਾਰ ਬਣਾਤੀ ਦਰਿਆ ਦੇ ਵਹਾਅ ਦੇ ਵਿੱਚ। ਉਹ ਜਿਹੜੀ ਦਰਿਆ ਦੇ ਵਹਾਅ ਦੇ ਵਿੱਚ ਦੀਵਾਰ ਬਣੀ ਆ, ਉਹਦੀ ਸਾਰੀ ਰਿਪੋਰਟ ਹੈ। ਅਸੀਂ ਡੀਸੀ ਸਾਹਿਬ ਗੁਰਦਾਸਪੁਰ ਨੂੰ ਮਿਲੇ ਤੇ ਉਹ ਡੀਸੀ ਸਾਹਿਬ ਬਹੁਤ ਵਧੀਆ ਚੰਗੇ ਬੰਦੇ ਸੀ। ਉਹਨਾਂ ਨੇ ਸਾਡੀ ਗੱਲ ਬੜੀ ਧਿਆਨ ਨਾਲ ਸੁਣੀ ਔਰ ਉਹਨਾਂ ਨੇ ਫਿਰ ਰਿਪੋਰਟ ਕਰਾਈ ਤੇ ਆਹ ਸਾਰਾ ਉਹਦੇ ਦੱਸਿਆ ਕਿ ਜਿਸ ਪਾਸੇ BSF ਦੀ ਜਿਹੜੀ ਆ ਨਿੱਕਾ ਪੋਸਟ ਤੋਂ ਜਿਹੜੀ ਆ ਉਹ ਅੱਗੇ ਉੱਥੇ ਉਹਨਾਂ ਨੇ ਜਿਹੜੀ ਦੀਵਾਰ ਬਣਾਈ ਆ, ਉਸ ਦੀਵਾਰ ਦੀ ਰੋਕ ਲੱਗਣ ਕਰਕੇ ਪਾਣੀ ਜਿਹੜਾ ਪਿੱਛੇ ਨੂੰ ਆਇਆ ਤੇ ਉਦੋਂ ਵੀ 15-16 ਪਿੰਡਾਂ ਦਾ ਨੁਕਸਾਨ ਹੋਇਆ, ਲੇਕਿਨ ਦਰਿਆ ਨਹੀਂ ਟੁੱਟਾ। ਇਸ ਵਾਰੀ ਉੱਥੋਂ ਤਿੰਨ ਧੁੱਸੀਆਂ ਨੇ, ਉਹ ਪਾਣੀ ਡਾਫ ਲੱਗਣ ਕਰਕੇ ਦੀਵਾਰ ਨਾਲ ਉਹ ਪਾਣੀ ਜਿਹੜਾ ਸੀ ਅੱਗੇ ਸਿੱਧਾ ਗਿਆ, ਟੱਕਰ ਲੱਗੀ, ਉਹਨੇ ਸਿੱਧੀਆਂ ਧੁੱਸੀਆਂ ਤੋੜਤੀਆਂ। ਉਸ ਪਾਣੀ ਦੇ ਨਾਲ dinanagar, gurdaspur, ਡੇਰਾ ਬਾਬਾ ਨਾਨਕ ਤਿੰਨ ਤਹਿਸੀਲਾਂ, ਅੱਗੇ ਅੰਮ੍ਰਿਤਸਰ ਦੀਆਂ ਰਮਦਾਸ, ਅਜਨਾਲਾ, ਲੋਪੋਕੇ, ਤਿੰਨ ਤਹਿਸੀਲਾਂ, ਛੇ ਤਹਿਸੀਲਾਂ 'ਚ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਉਹ ਫਸਲਾਂ ਬਰਬਾਦ ਹੋਈਆਂ ਨੇ। ਔਰ ਕਿੰਨਾ ਲੋਕਾਂ ਦਾ ਮਕਾਨਾਂ ਜਿਹੜਾ ਜਾਂ ਨੁਕਸਾਨ ਹੋਇਆ, ਮੱਝਾਂ ਗਾਈਆਂ ਦਾ ਕਿੰਨਾ ਨੁਕਸਾਨ ਹੋਇਆ, ਔਰ ਉਹਦੇ ਨਾਲ ਨਾਲ ਜਿਹੜਾ ਸੈਂਕੜੇ ਏਕੜ ਜ਼ਮੀਨ ਦਰਿਆ ਬੁਰਦ ਹੋ ਗਈ। ਇਹ ਸਾਰਾ ਜਿਹੜਾ, ਔਰ ਅਸੀਂ ਇਹਦੇ ਸੰਬੰਧ ਵਿੱਚ ਬਹੁਤ ਦਰਖਾਸਤਾਂ ਦਿੱਤੀਆਂ। ਆਹ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਉਸ ਟਾਈਮ ਤੇ ਮੁੱਖ ਮੰਤਰੀ ਆਫ ਪੰਜਾਬ ਨੂੰ ਵੀ ਜਿਹੜੀਆਂ ਦਰਖਾਸਤਾਂ ਉਦੋਂ ਆਪਣੇ ਲੈਟਰ ਹੈਡ ਤੇ ਜਿਹੜੀਆਂ ਕੱਢੀਆਂ। ਲੇਕਿਨ ਜੇ ਕਿਤੇ ਉਸ ਟਾਈਮ ਦੇ ਉੱਤੇ ਉਹ ਜਿਹੜੀ ਦੀਵਾਰ ਸੀ ਉਹ ਹਟਾਈ ਜਾਂਦੀ ਤੇ ਇਹ ਸਾਡੀਆਂ ਛੇ ਤਹਿਸੀਲਾਂ 'ਚ ਜਿਹੜੀ ਹਜ਼ਾਰਾਂ ਏਕੜ ਜ਼ਮੀਨ ਹੈ, ਇਹ ਬਰਬਾਦ ਨਹੀਂ ਸੀ ਹੋਣੀ। ਸੋ ਇਹਦੇ ਵਿੱਚ ਜਿੱਥੇ ਇਹ ਬਾਰਿਸ਼ਾਂ ਪਈਆਂ ਨੇ, ਉਹਦੇ ਨਾਲ ਨਾਲ ਅਸੀਂ ਇਹ ਸਮਝਿਆ ਕਿ ਪੰਜਾਬ ਨੂੰ, ਕਿਉਂਕਿ ਪੰਜਾਬ ਨੇ ਅੱਜ ਤੱਕ ਚਾਹੇ ਉਹ ਮੁਗਲਿਆ ਹਕੂਮਤ ਹੋਈ ਹੈ ਜਾਂ ਅੰਗਰੇਜ਼ ਆਏ ਨੇ ਜਾਂ ਉਸ ਤੋਂ ਬਾਅਦ ਦਿੱਲੀ ਤੇ ਜਿਹਦਾ ਮਰਜ਼ੀ ਰਾਜ ਹੋਵੇ, ਸਾਡੀ ਉਹ ਗੱਲ ਨਹੀਂ। ਉਹਨਾਂ ਦੇ ਸਬੰਧ ਵਿੱਚ ਮਤਲਬ ਕਿ ਜਿਹੜਾ ਸੀ ਲੋਕਾਂ ਦੀ ਆਵਾਜ਼ ਉਠਾਈ ਆ। ਹੁਣ ਜਿਹੜੇ ਆਪਣਾ ਕਿਸਾਨ ਅੰਦੋਲਨ ਚੱਲਿਆ, ਉਹ ਵੀ ਪੰਜਾਬ ਤੋਂ ਚੱਲਿਆ। ਔਰ ਉਸ ਤੋਂ ਬਾਅਦ ਜੋ ਆਪਣਾ ਭਾਈਚਾਰਾ ਬਣਿਆ ਪੰਜਾਬ, ਹਰਿਆਣਾ ਤੇ ਰਾਜਸਥਾਨ, ਪੂਰੇ ਦੇਸ਼ ਦਾ, ਉਹ ਤੋਂ ਵੀ ਕੇਂਦਰ ਸਰਕਾਰ ਨੂੰ, ਮਤਲਬ ਕੇਂਦਰ ਦੇ ਵਿੱਚ ਕੋਈ ਵੀ ਸਰਕਾਰ ਰਾਜ ਕਰੇ, ਉਹਨਾਂ ਸਾਰਿਆਂ ਨੂੰ ਇਸ ਗੱਲ ਦੀ ਐਲਰਜੀ ਹੈ ਕਿ ਇਹ ਜਿਹੜੇ ਪੰਜਾਬ ਦੇ ਲੋਕ ਨੇ, ਇਹ ਦੇਸ਼ ਦੇ ਲੋਕਾਂ ਨੂੰ ਉਠਾ ਰਹੇ ਨੇ, ਜਿਸ ਕਰਕੇ ਇੱਕ ਸਾਜ਼ਿਸ਼ ਦੇ ਤਹਿਤ ਇਹ ਇੰਨਾ ਵੱਡਾ ਪਾਣੀ ਜਿਹੜਾ ਇਕੱਠਾ ਕਰਕੇ ਜਿਹੜਾ ਛੱਡਿਆ ਗਿਆ ਤੇ ਇਹ ਤਾਂ ਜਿਹੜਾ ਇੰਨਾ ਜਿਹੜਾ ਇਹ ਘਾਣ ਹੋਇਆ, ਇਹ ਨੁਕਸਾਨ ਤਾਂ ਹੋਇਆ।
ਸੋ ਸਿਰਸਾ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਇਹ ਜਿਹੜੀ ਢਾਹ ਜਿਹੜੀ ਆ ਲੱਗਣ ਦਾ ਕਾਰਨ ਜਿਹੜਾ ਵਾ ਦਰਿਆ ਦੇ ਜਿਹੜੇ ਆਪਣੇ ਸਰੋਤ ਹੈਗੇ ਆ, ਉਹਨਾਂ ਦੇ ਵਿੱਚ ਜਿਹੜੀ ਆ ਪ੍ਰੋਪਰ ਸਫਾਈ ਨਹੀਂ ਹੋਈ।
ਜੀ ਹਾਂ। ਹਾਂਜੀ।
ਇਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ, ਜਿਵੇਂ ਇੱਥੇ ਨੁਕਸਾਨ ਹੋਇਆ, ਸਮੁੱਚੇ ਪੰਜਾਬ ਦੇ ਵੱਖੋ ਵੱਖ ਹਿੱਸਿਆਂ ਦੇ ਵਿੱਚ ਜਿਵੇਂ ਪਪੂਲਰਾਂ ਦੇ ਖੇਤ ਨੇ ਵਿੱਚ ਜਾਂ ਜਿਹੜੇ ਰਸਤੇ ਹੈਗੇ ਆ ਦਰਿਆ ਦੇ, ਇਹਦੀ ਕੀ, ਜਿਵੇਂ ਇੱਕ ਜਗ੍ਹਾ ਤੇ ਖੱਡੇ ਮਾਈਨਿੰਗ ਦੇ ਮਾਰ ਦਿੱਤੇ ਜਾਂਦੇ ਨੇ, ਪਰ ਇਕੁਅਲ ਸਫਾਈ ਨਹੀਂ ਹੁੰਦੀ ਇਹਦੀ ਬਰਾਬਰ।
ਹਾਂਜੀ।
ਉਹ ਵੀ ਕਾਰਨ ਜੇ ਡਰੇਨਾਂ ਦੀ ਸਫਾਈ ਜ਼ਰੂਰੀ ਹੈ ਤੇ ਕੀ ਦਰਿਆਵਾਂ ਦੀ ਸਫਾਈ ਜ਼ਰੂਰੀ?
ਬਿਲਕੁਲ, ਮੈਂ ਇਹ ਬੇਨਤੀ ਕਰਾਂਗਾ, ਮੈਂ ਮਿਸਾਲ ਦੇਵਾਂਗਾ, ਜਿਵੇਂ ਆਹ ਪੱਥਰ ਪਿਆ, ਇਹ ਢੇਰੀ ਆ।
ਜੀ, ਜੀ। ਹਾਂਜੀ।
ਇਹਨੂੰ ਕੈਮਰੇ ਕਰੋ, ਇਹਨੂੰ ਉੱਥੇ ਫਿੱਟ ਕਰੋ। ਮਤਲਬ ਇਹ ਆ ਵੀ ਇਹਦੇ ਨਾਲ ਕੀ ਹੋਇਆ ਕਿ ਇੱਥੇ ਪਾਣੀ ਦੀ ਆ ਕੇ ਟੱਕਰ ਲੱਗੀ।
ਜੀ, ਜੀ।
ਪਾਣੀ ਇਸ ਪਾਸੇ ਨੂੰ ਹੋ ਗਿਆ।
ਜੀ, ਜੀ।
ਜਦੋਂ ਨੂੰ ਪਾਣੀ ਦਾ ਵਹਾਅ ਚੱਲ ਪਿਆ, ਉਹਨੇ ਉਧਰ ਲੈ ਜਾਣਾ।
ਰੁਖ ਬਦਲ ਲਿਆ।
ਇਸ ਕਰਕੇ ਦਰਿਆਵਾਂ ਦੇ ਵਿੱਚ ਜਿਹੜੀਆਂ ਮਾੜੀਆਂ ਮੋਟੀਆਂ ਟਿੱਬੀਆਂ ਜਾਂ ਦਰਖਤ ਹੁੰਦੇ ਨੇ, ਉਹਨਾਂ ਦੀ ਸਫਾਈ ਕਰਕੇ ਸੈਂਟਰ ਲਾਈਨ ਬਣਾ ਕੇ ਤੇ ਉਹਨਾਂ ਦੀ ਸਫਾਈ ਕਰਨੀ ਜ਼ਰੂਰੀ ਆ, ਪਰ ਅੱਜ ਤੱਕ ਨਹੀਂ ਹੋਈ।
ਹਾਂਜੀ।
ਹੁਣ ਤੁਸੀਂ ਦੱਸੋ, ਜਿਹੜਾ ਸੱਕੀ ਨਾਲਾ ਅਜਨਾਲੇ ਵਾਲਾ, ਜੇ ਕਿਤੇ ਉਹਦੀ ਸਫਾਈ ਹੋਈ ਹੁੰਦੀ, ਮੈਨੂੰ ਇੱਥੇ 90 ਚ ਆ ਕੇ ਮੈਂ ਜ਼ਮੀਨ ਲਈ ਆ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਅਜਨਾਲਾ 'ਚ। ਪਹਿਲਾਂ ਮੈਂ ਸਰਸੀ ਰਹਿੰਦਾ ਸੀ। ਇੱਥੇ ਜਦੋਂ ਮੈਂ ਆ ਕੇ ਜ਼ਮੀਨ ਲਈ ਆ, ਅੱਜ ਤੱਕ ਕਦੇ ਉੱਥੇ ਸਫਾਈ ਨਹੀਂ ਹੋਈ। ਜੇ ਉਸ ਨਾਲੇ ਦੀ ਸਫਾਈ ਹੁੰਦੀ ਤੇ ਇੱਥੋਂ ਤੱਕ ਇਹ ਗੱਲ ਨਹੀਂ ਜਾਣੀ। ਸੋ ਇਹ ਨਹੀਂ ਹੋਣੀ। ਤੇ ਬਾਕੀ ਸਭ ਤੋਂ ਵੱਡੀ ਗੱਲ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ, ਅੱਜ ਵੇਖੋ ਤੁਸੀਂ, ਸਾਰੀਆਂ ਰਾਜਨੀਤਿਕ ਪਾਰਟੀਆਂ ਇੱਥੇ ਰੋਟੀਆਂ ਸੇਕ, ਸਿਆਸੀ ਰੋਟੀਆਂ ਸੇਕ ਰਹੀਆਂ। ਇੱਥੇ ਸੁਖਬੀਰ ਸਿੰਘ ਬਾਦਲ ਜੀ ਆਏ ਨੇ ਤੇ ਉਹ ਕਹਿ ਰਹੇ ਸੀ ਕਿ ਸਾਨੂੰ ਸਾਡੀ ਸਰਕਾਰ ਆ ਲੈਣ ਦਿਓ, ਫਿਰ ਅਸੀਂ ਸੀਮੈਂਟ ਦੀਆਂ ਜਿਹੜੀਆਂ ਨੇ ਇਹ ਜਿਹੜੇ ਬੰਨ੍ਹ ਬਣਾਵਾਂਗੇ। ਉਹ ਭਾਈ, ਜਦੋਂ ਤੁਹਾਡਾ ਰਾਜ ਰਿਹਾ, 15 ਸਾਲ ਰਾਜ ਕੀਤਾ, 97 ਤੋਂ ਲੈ ਕੇ 2 ਤੱਕ ਤੁਸੀਂ ਰਹੇ ਤੇ ਫਿਰ 7 ਤੋਂ ਲੈ ਕੇ 17 ਤੱਕ ਰਹੇ। ਉਹਨਾਂ 15 ਸਾਲਾਂ ਦੇ ਵਿੱਚ ਜਿਹੜੇ 7 ਤੋਂ ਲੈ ਕੇ 17 ਤੱਕ ਜਿਹੜਾ ਇਲਾਕੇ ਦਾ ਬੇੜਾ ਗਰਕ ਕੀਤਾ, ਜਿਹੜੀ ਨਜਾਇਜ਼ ਮਾਈਨਿੰਗ ਕੀਤੀ, ਜੋ ਪੱਥਰ ਕੀਤੇ, ਇੱਥੇ ਜੀ ਕ੍ਰੈਸ਼ਰ ਬੜੇ ਵੱਡੇ ਲੱਗੇ ਨੇ। ਇਹ ਕ੍ਰੈਸ਼ਰ ਜਿਹੜੇ ਆ ਚੱਕੀ ਪੁਲ ਕੋਲ ਲੱਗੇ ਸੀ, ਚੱਕੀ ਪੁਲ ਦਾ ਤੁਹਾਂ ਨਾਂ ਸੁਣਿਆ ਹੋਵੇਗਾ। ਉਹ ਚੱਕੀ ਪੁਲ ਕੋਲੋਂ ਹਾਈ ਕੋਰਟ ਦੇ ਆਰਡਰਾਂ ਨਾਲ ਉੱਥੋਂ ਚੁੱਕੇ ਗਏ, ਉਹ ਸਾਰੇ ਇੱਥੇ ਆ ਕੇ ਗੁਰਦਾਸਪੁਰ ਤੇ ਪਠਾਨਕੋਟ 'ਚ ਲੱਗ ਗਏ ਨੇ। ਉਹਨਾਂ ਕ੍ਰੈਸ਼ਰਾਂ ਨੇ 40-40 ਫੁੱਟ, ਉਹਦੇ ਨਾਲ ਜਿਹੜੇ ਲੀਚੀ ਦੇ ਬਾਗ ਸੀ ਉਹ ਵੀ ਖਤਮ ਹੋ ਗਏ, ਪਾਣੀ ਦਾ ਲੈਵਲ ਥੱਲੇ ਚਲੇ ਗਿਆ। ਮਤਲਬ ਇਹਨੀ ਜਿਹੜਾ ਕਦਮ ਕੀਤਾ ਹੈ, ਇਹਦੇ ਵਿੱਚ ਕੋਈ ਵੀ ਰਾਜਨੀਤਿਕ ਪਾਰਟੀ, ਚਾਹੇ ਅਕਾਲੀ ਨੇ ਤੇ ਚਾਹੇ ਕਾਂਗਰਸੀ ਨੇ ਤੇ ਚਾਹੇ ਅੱਜ ਦੀ ਮੌਜੂਦਾ ਸਰਕਾਰ ਆ, ਇਹ ਕਿਸੇ ਵੀ ਕਸਰ ਨਹੀਂ ਜੇ ਛੱਡੀ ਪੰਜਾਬ ਦਾ ਬੇੜਾ ਗਰਕ ਕਰਨ।
ਸੋ ਇਹ ਸਨ ਸਰਦਾਰ ਬਲਦੇਵ ਸਿੰਘ ਸਿਰਸਾ, ਜਿਨ੍ਹਾਂ ਨੇ ਜਿੱਥੇ ਮੌਜੂਦਾ ਹਾਲਾਤਾਂ ਦੇ ਉੱਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਚਿੰਤਾਵਾਂ ਜਿਹੜੀਆਂ ਉਹ ਜਤਾਈਆਂ ਨੇ, ਫਿਰ ਕਈ ਤਰ੍ਹਾਂ ਦੇ ਤੱਥ ਦੱਸੇ ਨੇ ਕਿ ਦਰਿਆਵਾਂ ਦੇ ਜਿਹੜੇ ਹੜ੍ਹ ਨੇ, ਰੁੱਖ ਬਦਲਣ ਦਾ ਜਿਹੜਾ ਕਾਰਨ ਕੀ ਹੈ। ਕਿਉਂਕਿ ਜੇਕਰ ਅਸੀਂ ਸਮਝਦੇ ਹਾਂ ਸਾਰੇ ਸੂਝਵਾਨ ਜਨਤਾ ਜਿਹੜੀ ਹੈ ਕਿ ਜੇ ਡਰੇਨਾਂ ਦੀ ਸਫਾਈ ਜਿਹੜੀ ਹੈ ਜ਼ਰੂਰੀ ਹੈ, ਜਿਵੇਂ ਨੋਮਨੀ ਨਾਲੇ ਦੀ ਉਹਨਾਂ ਨੇ ਗੱਲ ਕੀਤੀ ਹੈ ਡਰੇਨ ਦੀ ਕਿ ਉਹਦੀ ਹਾਲੇ ਤੱਕ ਸਫਾਈ ਨਹੀਂ ਹੋਈ। ਹੋਰ ਵੱਖੋ ਵੱਖ ਕਈ ਡਰੇਨਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ, ਜਿਹੜਾ ਵਿਭਾਗ ਹੈਗਾ ਇਰੀਗੇਸ਼ਨ ਅਸਫਲ ਰਿਹਾ, ਉੱਥੇ ਵੀ ਸਵਾਲ ਉਹਨਾਂ ਖੜ੍ਹੇ ਕੀਤੇ ਨੇ। ਉੱਥੇ ਹੀ ਕਿਤੇ ਨਾ ਕਿਤੇ ਉਹਨਾਂ ਨੇ ਜਿਹੜੀਆਂ ਸਮੇਂ-ਸਮੇਂ ਦੀਆਂ, ਬੇਸ਼ੱਕ ਉਹ ਤਤਕਾਲੀ ਸਰਕਾਰਾਂ ਹੋਣ, ਅਕਾਲੀ ਭਾਜਪਾ ਦੀ ਹੋਏ, ਕਾਂਗਰਸ ਦੀ ਹੋਏ ਜਾਂ ਮੌਜੂਦਾ ਸਰਕਾਰ ਹੋਏ, ਉਹਨਾਂ ਨੂੰ ਮਾਈਨਿੰਗ ਦੇ ਮੁੱਦੇ ਦੇ ਉੱਤੇ ਕਿਤੇ ਨਾ ਕਿਤੇ ਉਹ ਘੇਰਦੇ ਜਿਹੜੇ ਨੇ ਨਜ਼ਰ ਆ ਰਹੇ ਨੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ ਜਦੋਂ ਇਹ ਪਾਣੀ ਦਾ ਪੱਧਰ ਘਟ ਜਾਵੇਗਾ ਤੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਚਾਹੇ ਲੋਕਾਂ ਦੀਆਂ ਜ਼ਮੀਨਾਂ ਰੁੜ੍ਹ ਗਈਆਂ ਨੇ, ਫਸਲਾਂ ਰੁੜ੍ਹ ਗਈਆਂ ਨੇ, ਘਰਾਂ ਦੀ ਬਰਬਾਦੀ ਹੋ ਗਈ ਹੈ, ਇਹ ਜੋ ਤਬਾਹੀ ਦਾ ਮੰਜ਼ਰ ਚਾਰ ਚੁਫੇਰੇ ਨਜ਼ਰ ਆ ਰਿਹਾ, ਸਰਕਾਰਾਂ ਜਿਹੜੀਆਂ ਨੇ ਇਹਨਾਂ ਦੀ ਕਿੰਨੀ ਭਰਪਾਈ ਕਰਦੀਆਂ ਨੇ, ਇਹ ਸਮੇਂ ਦੀ ਗਰਭ 'ਚ ਹੈ।